ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਵਲੌਗ ਦੀ ਸਟਾਰਟਿੰਗ ਕਰਨ। ਸ਼ਾਮ ਦਾ ਵੇਲਾ ਹੈ, ਟਾਈਮ ਹੋ ਚੁੱਕਿਆ 6:30 ਦਾ ਤੇ ਆਪਾਂ ਨੇ ਬਾਕੀ ਸਾਰੇ ਕੰਮ ਨਿਬੇੜ ਲਏ ਡੰਗਰਾਂ ਵਗੈਰਾ ਦਾ। ਹੁਣ ਆਇਆ ਕਿਚਨ ਦੇ ਵਿੱਚ, ਕਿਉਂਕਿ ਮੇਰੀ ਸਬਜ਼ੀ ਰਹਿੰਦੀ ਸੀ ਬਣਾਉਣੀ ਤੇ ਹੁਣ ਆਪਾਂ ਲੱਗੇ ਹਾਂ ਜੀ ਸਬਜ਼ੀ ਬਣਾਉਣ। ਸਬਜ਼ੀ ਅੱਜ ਆਪਾਂ ਕਾਹਦੀ ਬਣਾਵਾਂਗੇ? ਅੱਜ ਆਪਾਂ ਸਬਜ਼ੀ ਬਣਾਵਾਂਗੇ ਤੇ ਮੇਰੇ ਕੋਲ ਪਏ ਸੀਗੇ ਜੀ ਇਹ ਕੱਚੇ ਕੇਲੇ, ਕੱਚੇ ਕੇਲਿਆਂ ਦੀ ਸਬਜ਼ੀ ਬਣਾਵਾਂਗੇ ਅੱਜ ਆਪਾਂ। ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਨਾਲੇ ਬਣਾਉਂਦੇ ਹਾਂ। ਤੇ ਇਹ ਕਈ ਦਿਨ ਦੇ ਪਏ ਸੀਗੇ ਫਰਿੱਜ 'ਚ ਲਿਆਂਦੇ ਹੋਏ, ਤੇ ਫਿਰ ਮੈਂ ਕਿਹਾ ਵੀ ਅੱਜ ਇਹਦੀ ਸਬਜ਼ੀ ਬਣਾਉਂਦੇ ਹਾਂ। ਪਹਿਲਾਂ ਜਦੋਂ ਸਾਡੇ ਲੱਗੇ ਹੋਏ ਸੀਗੇ ਉਦੋਂ ਅਸੀਂ ਬਣਾਉਂਦੇ ਹੁੰਦੇ ਸੀ ਇਹਦੀ ਸਬਜ਼ੀ, ਕਾਫੀ ਟਾਈਮ ਪਹਿਲਾਂ। ਸਹਿਜਪ੍ਰੀਤ ਛੋਟਾ ਜਿਹਾ ਸੀਗਾ ਉਦੋਂ ਬਣਾਉਂਦੇ ਹੁੰਦੇ ਸੀ। ਤੇ ਅੱਜ ਮੈਂ ਕਾਫੀ ਚਿਰ ਬਾਅਦ ਇਹਨੂੰ ਟਰਾਈ ਕਰਨ ਲੱਗੀ ਹਾਂ, ਦੇਖਦੇ ਹਾਂ ਕਿਹੋ ਜਿਹੀ ਬਣਦੀ ਆ। ਵੈਸੇ ਖਾਧੀ ਹੋਈ ਆ, ਟੇਸਟ ਕਰਿਆ ਹੋਇਆ ਸੀ ਪਹਿਲਾਂ ਵੀ, ਬਣਾ ਕੇ ਦੇਖੀ ਹੋਈ ਆ, ਵਧੀਆ ਬਣਦੀ ਆ। ਤੇ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਤੇ ਬਣਾਉਂਦੇ ਆ। ਬਣੇ ਰਹੋ ਜੀ ਵਲੌਗ ਦੇ ਨਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੁੜੇ ਰਹੋ ਜੀ ਵਲੌਗ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਜਰੂਰ ਕਰਿਓ। ਚਲੋ ਜੀ, ਬਣਾਉਂਦੇ ਆਪਾਂ ਸਬਜ਼ੀ। ਗਰਮੀ ਬਹੁਤ ਆ ਕਿਚਨ ਦੇ ਵਿੱਚ, ਖੜ੍ਹ ਨਹੀਂ ਹੁੰਦਾ ਹੈਗਾ, ਇੰਨੀ ਗਰਮੀ ਆ। ਦੇਖੋ ਜੀ, ਇੰਨੀ ਗਰਮੀ ਦੇ ਵਿੱਚ ਅਸੀਂ ਤੁਹਾਡੇ ਲਈ ਵੀਡੀਓ ਬਣਾਉਂਦੇ ਆ, ਹਨਾ। ਤੇ ਪਲੀਜ਼ ਲਾਈਕ ਤਾਂ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ, ਨਾਲੇ ਫੁੱਲ ਵਾਚ ਵੀ ਕਰਿਆ ਕਰੋ, ਤਾਂ ਕਿ ਆਪਣਾ ਵਾਚ ਟਾਈਮ ਕੰਪਲੀਟ ਹੋ ਜਾਵੇ ਜਲਦੀ ਤੋਂ ਜਲਦੀ ਤੇ ਆਪਣਾ ਚੈਨਲ ਮੋਨੋਟਾਈਜ਼ ਹੋ ਜਾਵੇ। ਗਰਮੀ ਹੈ ਹੀ ਬਹੁਤ, ਤੁਸੀਂ ਵੀ ਧਿਆਨ ਰੱਖੋ ਜੀ ਆਪਦਾ, ਆਪਦਾ ਧਿਆਨ ਰੱਖੋ, ਆਪਦੇ ਬੱਚਿਆਂ ਦਾ ਧਿਆਨ ਰੱਖੋ, ਸਾਰਿਆਂ ਦਾ। ਗਰਮੀ ਬਹੁਤ ਜ਼ਿਆਦਾ ਹੈ। ਇੱਥੇ ਖੜ੍ਹੀ ਹੁਣ ਮੈਂ ਗਰਮੀ ਦੇ ਵਿੱਚ ਐਨ ਭਿੱਜ ਜਾਂਦੀ ਹਾਂ, ਪਰ ਕੀ ਕਰੀਏ, ਕੰਮ ਤਾਂ ਕਰਨਾ ਪੈਣਾ। ਹਾਂ, ਸਵੇਰ ਦਾ ਖਾ ਕੇ ਦੁਪਹਿਰ ਦਾ ਫਿਕਰ, ਦੁਪਹਿਰ ਦਾ ਖਾ ਕੇ ਸ਼ਾਮ ਦਾ ਫਿਕਰ, ਬਸ ਸਾਰੀ ਦਿਹਾੜੀ ਇਹੀ ਚੱਲੀ ਜਾਂਦਾ। ਖਾ ਲਓ, ਪਕਾ ਲਓ, ਬਸ ਇਹੀ ਚੱਲੀ ਜਾਂਦਾ। ਲਓ ਜੀ, ਹੁਣ ਆਪਾਂ ਛਿੱਲਦੇ ਹਾਂ, ਇਹਦੇ ਕੌਲੇ 'ਚ ਛਿੱਲ ਲੈਣੇ ਆ। ਆਹ ਸਹਿਜਪ੍ਰੀਤ ਨੇ ਖਾਧਾ, ਕੱਟ ਕੇ ਦੇਖਿਆ ਸੀਗਾ, ਕਹਿੰਦਾ ਮੰਮੀ ਛਿਲਕਾ ਵੀ ਨਹੀਂ ਲਹਿੰਦਾ ਇਹਨਾਂ ਦਾ, ਕੱਚੇ ਨੇ ਨਾ, ਤਾਂ ਨਹੀਂ ਛਿਲਕਾ ਲਹਿੰਦਾ। ਕੁਛ ਤਾਂ ਪੱਕੇ ਹੋਏ ਸੀਗੇ, ਉਹ ਖਾ ਲਏ, ਤੇ ਇਹ ਕੱਚੇ ਪਏ ਸੀਗੇ ਹਲੇ, ਦਵਾਈ ਨਹੀਂ ਲਾਈ ਜੀ, ਉਸੇ ਤਰ੍ਹਾਂ ਹੀ ਪੱਕ ਗਏ ਸੀਗੇ ਜਿਹੜੇ ਖਾਧੇ ਨੇ ਬੱਚਿਆਂ ਨੇ। ਤੇ ਇਹ ਵੀ ਅਸੀਂ ਰੱਖੇ ਹੋਏ ਨੇ ਇੱਦਾਂ ਹੀ ਵੀ ਚਲੋ ਇੱਦਾਂ ਹੀ ਪੱਕ ਜਾਣ, ਕਾਹਨੂੰ ਦਵਾਈ ਲਾਉਣੀ। ਤੇ ਬਸ ਜੀ ਇੱਦਾਂ ਚੀਰ ਲਾਂਗੇ ਇਹਨੂੰ। ਅਰਬੀ ਵਾਂਗੂ ਚੀਰਨੇ ਬਸ।
ਜਸਕਰਨ ਹੋਣੀ ਗਏ ਹੋਏ ਨੇ ਖੇਲਣ। ਕੱਲ੍ਹ ਵੀ ਮੈਂ ਤੁਹਾਨੂੰ ਕਹਿੰਦੀ ਸੀ ਖੇਲਣ ਗਏ ਹੋਏ ਨੇ, ਜਦੇ ਆ ਗਏ, ਜਦ ਯਾਦ ਕਰਿਆ। ਅੱਧੇ ਪਕੌੜੇ ਤਾਂ ਕੱਲ੍ਹ ਉਹੀ ਖਾ ਗਏ ਸੀਗੇ। ਪਰ ਹਨਾ, ਬਹੁਤ ਸਵਾਦ ਬਣੀ ਸੀਗੀ ਆਲੂ ਪਕੌੜਿਆਂ ਦੀ ਸਬਜ਼ੀ ਘਰ ਦੇ ਬਣਾਏ ਹੋਏ। ਬੱਚਿਆਂ ਨੇ ਸਾਰਿਆਂ ਨੇ ਖੁਸ਼ ਹੋ ਕੇ ਖਾਧੀ ਹੈ। ਨਹੀਂ, ਸਾਡੇ ਬੱਚੇ ਤਾਂ ਨੱਕ ਬੁੱਲ ਮਾਰਦੇ ਰਹਿੰਦੇ ਨੇ ਸਬਜ਼ੀਆਂ ਦੀ, ਕਿਉਂਕਿ ਜੀ ਜਿਹੜੇ ਆਪਾਂ ਪਕੌੜੇ ਮੁੱਲ ਦੇ ਲੈ ਕੇ ਆਉਂਦੇ ਆ ਨਾ, ਉਹ ਘੁਲ ਜਾਂਦੇ ਨੇ। ਹੁਣ ਜਿਹੜੇ ਕੱਲ੍ਹ ਮੈਂ ਨਾ ਬਣਾਏ, ਬਿਲਕੁਲ ਨਹੀਂ ਘੁਲੇ ਹੈਗੇ, ਖਾਣ ਨੂੰ ਵੀ ਟੇਸਟੀ ਸੀਗੇ। ਮਸਾਲਾ ਮੈਂ ਤਿਆਰ ਕਰਕੇ ਰੱਖਿਆ ਹੋਇਆ, ਬਸ ਇਹੀ ਰਹਿੰਦੇ ਸੀਗੇ ਕੇਲੇ ਕਰਨ ਤੋਂ। ਕੇਲੇ ਹੁਣ ਆਪਾਂ ਛਿੱਲ ਲੈਂਦੇ ਹਾਂ। ਇੱਧਰ ਆਪਾਂ ਜਾਨੂੰ ਤੇਲ ਧਰ ਦਿੰਦੇ ਹਾਂ। ਤੇਲ ਗਰਮ ਹੋ ਜੂਗਾ ਆਪਣਾ। ਦੋ ਕੁ ਹੋਰ ਪਾ ਲੈਂਦੇ ਹਾਂ ਨਾ, ਪਏ ਨੇ ਵਾਧੂ ਹੀ ਨੇ। ਲਓ ਜੀ, ਆਪਣਾ ਤੇਲ ਵੀ ਹੋ ਗਿਆ ਗਰਮ। ਅੱਜ ਮੈਂ ਆਹੀ ਗੈਸ ਬਾਲ ਲਿਆ, ਉਹ ਦੁਪਹਿਰੇ ਮੈਂ ਚਲਾ ਲਿਆ, ਦੂਸਰਾ ਗੈਸ ਘਟ ਗਿਆ। ਦੁਪਹਿਰੇ ਤੁਹਾਨੂੰ ਦੱਸਿਆ ਹਨਾ, ਪੂਰੀਆਂ ਲਾਈਆਂ ਸੀ, ਕਹਿੰਦੇ ਬੱਚੇ ਕਹਿੰਦੇ ਪੂਰੀਆਂ ਖਾਣੀਆਂ ਨੇ, ਫਿਰ ਦੁੱਧ ਵਗੈਰਾ ਗਰਮ ਕਰ ਲਿਆ, ਕੁਛ ਪਾਣੀ ਚੱਲ ਗਿਆ ਉੱਧਰ ਖੇਤ ਨੂੰ, ਫਿਰ ਠੰਡਾ ਹੋ ਜਾਂਦਾ ਜੀ ਗੈਸ, ਫਿਰ ਘੱਟ ਜਾਂਦੀ ਹੈ। ਤਾਂ ਹੀ ਮੈਂ ਲੈ ਕੇ ਰੱਖਿਆ ਹੋਇਆ, ਇਹਦੇ ਨਾਲ ਸਰ ਜਾਂਦਾ ਆਪਣਾ ਫਿਰ। ਲਓ ਜੀ, ਹੁਣ ਆਪਣੇ ਇਹ ਭੁੱਜ ਗਏ, ਬਸ ਇੰਨਾ ਕੁ ਬਰਾਊਨ ਜਿਹਾ ਕਰਨਾ ਨੇ, ਇਹਨੂੰ ਕੱਢ ਲੈਂਦੇ ਭਾਂਡੇ 'ਚ।
ਬੱਕਰ ਖਾਲੀ ਰੱਖੀ ਹੈ ਵਿੱਚ।
ਮੈਂ ਬਾਅਦ ਭਰ ਦਿੰਦੀ ਹਾਂ, ਰੱਖ ਦੇ।
ਆ ਚੱਲਦਾ ਵਾ।
ਤੇ ਆ ਵੀ ਪਾ ਦਈਏ ਹੁਣ। ਇਸ ਤੋਂ ਬਾਅਦ ਫਿਰ ਤੁਹਾਨੂੰ ਸਾਰੇ ਭੁੰਨਿਆਂ ਤੇ ਦਿਖਾਉਂਦੇ ਆ, ਨਹੀਂ ਵੀਡੀਓ ਲੰਬੀ ਹੋ ਜਾਣੀ ਆ। ਤੜਕਾ ਲਾਉਣ ਲੱਗੇ ਮਿਲਦੇ ਆ। ਇੱਦਾਂ ਦੇ ਬਣ ਗਏ। ਲਓ ਜੀ, ਆਪਣੇ ਸਾਰੇ ਆਹ ਕੇਲੇ ਭੁੱਜ ਗਏ, ਇਹਨੂੰ ਕੱਢ ਦਈਏ ਬਾਹਰ। ਕੜਾਹੀ ਆਪਣੀ ਜਲ ਗਈ, ਹੌਲੀ ਆ ਕੜਾਹੀ, ਜਲ ਜਾਂਦੀ ਆ। ਹੋਰ ਲਵਾਂਗੇ ਕੋਈ ਭਾਰੀ ਜਿਹੀ ਕੜਾਹੀ ਲਵਾਂਗੇ। ਜਿਹੜੀ ਦੂਈ ਆ ਉਹ ਮੇਰੀ ਭਾਰੀ ਆ, ਬੜੀ ਵਾਲੀ ਆ ਉਹ, ਇਹ ਛੋਟੀ ਆ। ਇੰਨੇ ਕੁ ਬਣ ਗਏ, ਕੁਛ ਖਾਣ ਨੂੰ ਰੱਖ ਲਏ ਐਨ ਤਲ ਕੇ। ਉਹ ਪਾਪਾ ਕਹਿੰਦਾ ਨੂਣ ਲਾ ਕੇ ਖਾਵਾਂਗੇ ਸ਼ਾਇਦ। ਮੈਂ ਕਿਹਾ ਚੱਲ ਰੱਖ ਲਾ। ਤੇਲ ਕੱਢ ਦਾਂਗੇ ਜੀ ਵਿੱਚੋਂ ਵਾਧੂ, ਥੋੜ੍ਹਾ ਜਿਹਾ ਰੱਖਾਂਗੇ ਬਸ ਪਿਆਜ਼ ਭੁੰਨਣ ਜੋਗਾ, ਕਿਉਂਕਿ ਉਹਦੇ ਵਿੱਚ ਵੀ ਹੈਗਾ ਤੇਲ, ਕੇਲਿਆਂ 'ਚ ਵੀ ਜ਼ਿਆਦਾ ਹੋ ਜਾਣਾ ਫਿਰ। ਬਸ ਜੀ, ਪਹਿਲਾਂ ਪਾਉਂਦੇ ਹਾਂ ਆਪਾਂ ਇਹਦੇ ਵਿੱਚ ਜੀਰਾ, ਸਾਬਤਾ ਧਨੀਆ, ਨਾਲੇ ਪਾ ਦਾਂਗੇ ਪਿਆਜ਼, ਹਰੀ ਮਿਰਚ ਵਿੱਚੋਂ ਕੁੱਟ ਲਈ। ਲਓ ਜੀ, ਪਿਆਜ਼ ਗਏ ਆਪਣੇ ਭੁੱਜ। ਹੁਣ ਇਹਦੇ ਵਿੱਚ ਪਾਵਾਂਗੇ ਲੂਣ, 2 ਤੋਂ 2.5 ਕੁ ਚਮਚੇ ਪਾਵਾਂਗੇ, ਤੁਸੀਂ ਆਪਦਾ ਸਵਾਦ ਅਨੁਸਾਰ ਪਾ ਲਿਓ। ਤੇ ਹਲਦੀ ਦੇ 2 ਚਮਚੇ। ਥੋੜ੍ਹਾ ਜਿਹਾ ਪਾ ਦਈਏ ਪਾਣੀ।
ਪਾਣੀ ਜਿੰਨਾ ਕੁ ਤੁਹਾਨੂੰ ਠੀਕ ਜਿਹਾ ਦੇਖ ਕੇ ਪਾ ਲਓ ਪਾਣੀ ਜਿੰਨਾ ਚਾਹੇ, ਪਤਲੀ ਜਾਂ ਗਾੜ੍ਹੀ ਰੱਖਣੀ ਤੁਸੀਂ। ਆਪਾਂ 1 ਲੀਟਰ ਪਾਣੀ ਦਾ ਪਾ ਦਾਂਗੇ ਕਿਉਂਕਿ ਰਿੱਝਣਾ ਵੀ ਹੈ ਨਾ ਹਲੇ। ਵਿੱਚ ਪਾ ਦਾਂਗੇ ਕਸਤੂਰੀ ਮੇਥੀ। ਹੁਣ ਇਹਨੂੰ ਦਵਾਂਗੇ ਉਬਾਲ, ਜਿੰਨਾ ਚਿਰ ਉਬਾਲ ਨਹੀਂ ਆਉਂਦਾ ਸੇਕ ਲਵਾਉਂਦੇ ਹਾਂ। ਲਓ ਜੀ, ਆਪਣੀ ਤਰੀ ਨੂੰ ਆ ਗਿਆ ਉਬਾਲ। ਹੁਣ ਇਹਦੇ ਵਿੱਚ ਪਾਉਂਦੇ ਹਾਂ ਕੇਲੇ। ਉਧਰ ਪਏ ਕਾਲਜ। ਹਾਂ ਹਾਂ ਹਾਂ, ਆਹ ਦੇ ਕਾਂਸਤੇ ਪਏ, ਕਾਂਸਤੇ
ਕਿੱਥੇ?
ਆਹ ਦੇ ਕਾਲਜ।
ਦਹੀਂ ਕਿੰਨੀ ਸੁੱਟਤੀ ਉਹ।
ਹਾਂ,
ਲੈ ਲੱਸੀ ਬੰਦ।
ਹੁਣ ਰਝਾਵਾਂਗੇ ਥੋੜਾ ਚਿਰ ਤੱਕ, ਸੇਕ ਲਵਾਵਾਂਗੇ 5-10 ਮਿੰਟ।
ਮੰਮੀ, ਦਹੀਂ ਲਿਆ।
ਦਹੀਂ ਫਰਿੱਜ 'ਚ ਪਿਆ। ਕਿਵੇਂ? ਕੋਈ ਨਾ ਖੇ ਲਿਆ,
ਸਾਰੀ ਪਾ ਲਿਆ ਮੰਮੀ, ਇਹ ਤਾਂ ਖਾ ਖਾ।
ਅੱਧਾ ਰੱਖ ਲਾ ਫਿਰ,
ਕੋਈ ਨਾ ਕੋਲ ਪਾ ਤਾ।
ਬੰਦ ਕਰ ਦੇ।
ਹੋ ਗਿਆ।
ਉੱਤੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆਪਾਂ ਨੇ ਡੋਂਗੇ ਦੇ ਵਿੱਚ ਕੱਢ ਲਈ। ਦੇਖੋ ਕਿੰਨੀ ਵਧੀਆ ਬਣੀ ਹੈ ਜੀ। ਬਾਕੀ ਖਾ ਕੇ ਦੇਖਾਂਗੇ ਕਿਹੋ ਜਿਹੀ ਬਣੀ ਆ। ਵੀਡੀਓ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਨਾਲ।